ਮੈਮ, ਕਿਹੜੇ ਕਿਹੜੇ ਜ਼ਿਲ੍ਹੇ ਜਿਹੜੇ ਨੇ ਉਹਨਾਂ ਤੇ ਜ਼ਿਆਦਾ ਅਸਰ ਜਿਹੜਾ ਪੈ ਰਿਹਾ ਲੱਗਦਾ, ਕਿਉਂਕਿ ਇਹ ਸਾਰੀ ਭਵਿੱਖਬਾਣੀ ਹੀ ਹੁੰਦੀ ਹੈ ਇੱਕ, ਕਿਹੜੇ ਜ਼ਿਲ੍ਹੇ ਜਿਹੜੇ ਆ ਜ਼ਿਆਦਾ ਲੱਗਦਾ ਕਿ ਪ੍ਰਭਾਵਿਤ ਹੋ ਸਕਦੇ ਨੇ?
ਅ, ਜੀ ਅ, ਵੈਸੇ ਤਾਂ ਪੰਜ ਔਰ ਛੇ ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜਾ ਆਈਐਮਡੀ ਵੱਲੋਂ ਅਲਰਟ ਜਾਰੀ ਕੀਤਾ ਗਿਆ।
ਹੂੰ ਹੂੰ ਮੈਮ, ਜਿਸ ਤਰੀਕੇ ਨਾਲ ਪਹਿਲਾਂ ਵੀ ਹੜ੍ਹ ਆਏ, ਕਿਸਾਨਾਂ ਦੀ ਫਸਲ ਜਿਹੜੀ ਹੈ ਉਹ ਖਰਾਬ ਹੋਈ, ਹੁਣ ਵੀ ਕਿਸ ਕਈ ਕਿਸਾਨਾਂ ਦਾ ਝੋਨਾ ਜਿਹੜਾ ਉਹ ਵਾਢੀ ਲਈ ਬਿਲਕੁਲ ਤਿਆਰ ਹੈ, ਤੇ ਜੇ ਬਰਸਾਤ ਆਉਂਦੀ ਹੈ ਕਿਸਾਨਾਂ ਵਾਸਤੇ ਇਹ ਕਿੰਨੇ ਕੁ ਚਿੰਤਾ ਵਾਲੀ ਗੱਲ ਹੈ?
ਅ, ਜੀ, ਕਿਉਂਕਿ ਖਰੀਫ ਕ੍ਰੌਪਸ ਜਿਹੜੀਆਂ ਆਲਰੇਡੀ ਮੈਚੁਰ ਹੋ ਚੁੱਕੀਆਂ ਨੇ ਔਰ ਹਾਰਵੈਸਟਿੰਗ ਚੱਲ ਰਹੀ ਹੈ, ਸੋ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਉਹਨਾਂ ਨੂੰ ਜਿਹੜੀ ਕ੍ਰੌਪ ਦੀ ਹਾਰਵੈਸਟਿੰਗ ਆ ਉਹ ਆਉਣ ਵਾਲੇ ਦਿਨਾਂ ਦੇ ਵੈਦਰ ਨੂੰ ਧਿਆਨ ਵਿੱਚ ਰੱਖ ਕੇ ਪਲਾਨ ਕਰਨੀ ਚਾਹੀਦੀ ਹੈ, ਔਰ ਸੈਕੰਡਲੀ ਜਿਹੜੀ ਪ੍ਰੋਡਿਊਸ ਆਲਰੇਡੀ ਉਹ ਹਾਰਵੈਸਟ ਕਰ ਚੁੱਕੇ ਨੇ ਉਹਦੀ ਸਾਂਭ ਸੰਭਾਲ ਉਹਨਾਂ ਨੂੰ ਜ਼ਰੂਰ ਕਰ ਲੈਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਖਰਾਬ ਹੋਣ ਕਰਕੇ ਪ੍ਰੋਡਿਊਸ ਦਾ ਕੋਈ ਨੁਕਸਾਨ ਨਾ ਹੋ ਸਕੇ।
ਹੂੰ ਹੂੰ ਹੂੰ
Jan Hetaishi, टीआरपी नहीं, भरोसा आपका।
ਨਾਈਟ ਟਾਈਮ ਟੈਂਪਰੇਚਰ ਨਾਰਮਲ ਤੋਂ ਉੱਪਰ ਚੱਲ ਰਿਹਾ ਔਰ ਜੇ ਅਸੀਂ ਆਉਣ ਵਾਲੇ ਦਿਨਾਂ ਦੇ ਵੈਦਰ ਦੀ ਗੱਲ ਕਰੀਏ ਤਾਂ ਅੱਜ ਔਰ ਕੱਲ੍ਹ Punjab ਦੇ ਵਿੱਚ ਕਿਤੇ ਕਿਤੇ ਹਲਕੀ ਬਾਰਿਸ਼ ਹੋ ਸਕਦੀ ਹੈ, ਔਰ ਪੰਜ ਤੋਂ ਸੱਤ ਤਰੀਕ ਦੇ ਵਿੱਚ Punjab ਦੇ ਵਿੱਚ ਕਾਫੀ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ ਔਰ ਕਿਤੇ ਕਿਤੇ ਹੈਵੀ ਬਾਰਿਸ਼ ਵੀ ਹੋ ਸਕਦੀ ਹੈ।
ਹੂੰ
ਇਹਦੇ ਨਾਲ ਨਾਲ ਤੇਜ਼ ਹਵਾਵਾਂ ਚੱਲ ਸਕਦੀਆਂ ਨੇ, ਗੜੇਮਾਰ ਹੋ ਸਕਦੀ ਹੈ ਔਰ ਲਾਈਟਨਿੰਗ ਜਾਂ ਥੰਡਰਿੰਗ ਐਕਟੀਵਿਟੀ ਵੀ ਹੋ ਸਕਦੀ ਹੈ। ਇਹਦੇ ਵਾਸਤੇ ਪੰਜ ਔਰ ਛੇ ਤਰੀਕ ਨੂੰ ਆਈਐਮਡੀ ਵੱਲੋਂ ਕੁਝ ਡਿਸਟ੍ਰਿਕਟਸ ਵਾਸਤੇ ਔਰੇਂਜ ਔਰ ਕੁਝ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ।
ਹੂੰ
ਇਸੇ ਤਰ੍ਹਾਂ ਸੱਤ ਤਰੀਕ ਨੂੰ ਵੀ ਆਈਐਮਡੀ ਵੱਲੋਂ ਨਾਰਥ ਈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਵਾਸਤੇ ਯੈਲੋ ਅਲਰਟ ਜਾਰੀ ਕੀਤਾ ਗਿਆ ਹੈ।
ਜੀ ਮੈਮ, ਕਿਹੜੇ ਕਿਹੜੇ ਜ਼ਿਲ੍ਹੇ ਜਿਹੜੇ ਨੇ ਉਹਨਾਂ ਤੇ ਜ਼ਿਆਦਾ ਅਸਰ ਜਿਹੜਾ ਪੈ ਰਿਹਾ ਲੱਗਦਾ, ਕਿਉਂਕਿ ਇਹ ਸਾਰੀ ਭਵਿੱਖਬਾਣੀ ਹੀ ਹੁੰਦੀ ਹੈ ਇੱਕ, ਕਿਹੜੇ ਜ਼ਿਲ੍ਹੇ ਜਿਹੜੇ ਆ ਜ਼ਿਆਦਾ ਲੱਗਦਾ ਕਿ ਪ੍ਰਭਾਵਿਤ ਹੋ ਸਕਦੇ ਨੇ?
ਅ, ਜੀ ਅ, ਵੈਸੇ ਤਾਂ ਪੰਜ ਔਰ ਛੇ ਤਰੀਕ ਨੂੰ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਜਿਹੜਾ ਆਈਐਮਡੀ ਵੱਲੋਂ ਅਲਰਟ ਜਾਰੀ ਕੀਤਾ ਗਿਆ, ਪਰ ਪੰਜ ਤਰੀਕ ਨੂੰ ਅ, ਜਿਹੜੇ ਈਸਟਰਨ ਡਿਸਟ੍ਰਿਕਟਸ ਦੇ ਵਿੱਚ ਯੈਲੋ ਹੈ ਅਲਰਟ ਹੈ ਸਾਊਥ ਈਸਟਰਨ ਡਿਸਟ੍ਰਿਕਟਸ ਦੇ ਵਿੱਚ, ਪਰ ਨਰਦਰਨ ਔਰ ਸਾਊਥ ਵੈਸਟਰਨ ਡਿਸਟ੍ਰਿਕਟਸ ਦੇ ਵਿੱਚ ਔਰੇਂਜ ਅਲਰਟ ਹੈ।
ਹੂੰ ਹੂੰ ਜੀ। ਹੂੰ
ਇਸੇ ਤਰ੍ਹਾਂ ਜੇ ਛੇ ਤਰੀਕ ਨੂੰ ਦੇਖੀਏ ਤਾਂ ਨਾਰਥ ਈਸਟਰਨ ਔਰ ਕੁਝ ਸੈਂਟਰਲ ਡਿਸਟ੍ਰਿਕਟਸ ਦੇ ਵਿੱਚ ਔਰੇਂਜ ਅਲਰਟ ਹੈ ਔਰ ਸਾਊਥ ਵੈਸਟਰਨ ਦੇ ਵਿੱਚ ਯੈਲੋ ਅਲਰਟ ਹੈ।
ਹੂੰ ਜੀ।
ਸੋ ਲਗਭਗ ਸਾਰੇ ਜ਼ਿਲ੍ਹਿਆਂ ਦੇ ਵਿੱਚ ਹੀ ਅਲਰਟ ਪੰਜ ਔਰ ਛੇ ਤਰੀਕ ਨੂੰ ਜਾਰੀ ਕੀਤਾ ਗਿਆ ਹੈ।
ਹੂੰ ਜੀ। ਮੈਮ, ਜਿਸ ਤਰੀਕੇ ਨਾਲ ਪਹਿਲਾਂ ਵੀ ਹੜ੍ਹ ਆਏ, ਕਿਸਾਨਾਂ ਦੀ ਫਸਲ ਜਿਹੜੀ ਹੈ ਉਹ ਖਰਾਬ ਹੋਈ, ਹੁਣ ਵੀ ਕਿਸ ਕਈ ਕਿਸਾਨਾਂ ਦਾ ਝੋਨਾ ਜਿਹੜਾ ਉਹ ਵਾਢੀ ਲਈ ਬਿਲਕੁਲ ਤਿਆਰ ਹੈ, ਤੇ ਜੇ ਬਰਸਾਤ ਆਉਂਦੀ ਹੈ ਕਿਸਾਨਾਂ ਵਾਸਤੇ ਇਹ ਕਿੰਨੇ ਕੁ ਚਿੰਤਾ ਵਾਲੀ ਗੱਲ ਹੈ?
ਜੀ, ਕਿਉਂਕਿ ਖਰੀਫ ਕ੍ਰੌਪਸ ਜਿਹੜੀਆਂ ਆਲਰੇਡੀ ਮੈਚੁਰ ਹੋ ਚੁੱਕੀਆਂ ਨੇ ਔਰ ਹਾਰਵੈਸਟਿੰਗ ਚੱਲ ਰਹੀ ਹੈ, ਸੋ ਫਾਰਮਰਸ ਨੂੰ ਇਹੀ ਸਲਾਹ ਦੇ ਸਕਦੇ ਹਾਂ ਕਿ ਉਹਨਾਂ ਨੂੰ ਜਿਹੜੀ ਕ੍ਰੌਪ ਦੀ ਹਾਰਵੈਸਟਿੰਗ ਆ ਉਹ ਆਉਣ ਵਾਲੇ ਦਿਨਾਂ ਦੇ ਵੈਦਰ ਨੂੰ ਧਿਆਨ ਵਿੱਚ ਰੱਖ ਕੇ ਪਲਾਨ ਕਰਨੀ ਚਾਹੀਦੀ ਹੈ, ਔਰ ਸੈਕੰਡਲੀ ਜਿਹੜੀ ਪ੍ਰੋਡਿਊਸ ਆਲਰੇਡੀ ਉਹ ਹਾਰਵੈਸਟ ਕਰ ਚੁੱਕੇ ਨੇ ਉਹਦੀ ਸਾਂਭ ਸੰਭਾਲ ਉਹਨਾਂ ਨੂੰ ਜ਼ਰੂਰ ਕਰ ਲੈਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੌਸਮ ਖਰਾਬ ਹੋਣ ਕਰਕੇ ਪ੍ਰੋਡਿਊਸ ਦਾ ਕੋਈ ਨੁਕਸਾਨ ਨਾ ਹੋ ਸਕੇ।
ਹੂੰ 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 ਜਿਸ ਤਰ੍ਹਾਂ ਮੈਮ ਬਰਸਾਤ ਆ ਰਹੀ ਹੈ, ਇਹ ਅ, ਕਿ- ਕਿਹੜੇ ਪਾਸਿਓਂ, ਕਿਹੜੀ ਡਿਸਟਰਬੈਂਸ ਇਹ ਚੱਲ ਰਹੀ ਹੈ? ਕਿਉਂਕਿ ਜੋ ਅ, ਇਹ ਵੀ ਰਿਪੋਰਟਸ ਆ ਰਿਹਾ ਕਿ ਬੰਗਾਲ ਇਹ ਤੂਫਾਨ ਜਿਹੜਾ ਬਣ ਕੇ ਇਹ ਇੱਧਰ ਪੰਜਾਬ ਵੱਲ ਨੂੰ ਆ ਰਿਹਾ।
ਅ, ਜੀ, ਮੌਨਸੂਨ ਦੀ ਵਿਦਡਰਾਅਲ ਜਿਹੜੀ ਆਲਰੇਡੀ ਰੀਜਨ ਦੇ ਵਿੱਚੋਂ ਹੋ ਹੋ ਚੁੱਕੀ ਹੈ। ਇਹ ਹੁਣ ਇੱਕ ਡਬਲਿਊ ਡੀ ਜਿਹੜਾ ਵੈਸਟਰਨ ਡਿਸਟਰਬੈਂਸ ਸਿਸਟਮ ਹੈ, ਉਹਦਾ ਅਸਰ ਜਿਹੜਾ ਵਾ Punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਨੂੰ ਮਿਲ ਸਕਦਾ ਹੈ।
ਬਹੁਤ ਬਹੁਤ ਧੰਨਵਾਦ ਜੀ। ਤਾਂ Punjab ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਭਾਰੀ ਬਰਸਾਤ ਜਿਹੜੀ ਹੈ ਹੋ ਸਕਦੀ ਹੈ। ਕੁਝ ਦਿਨ ਕੁਝ ਯੈਲੋ ਅਲਰਟ ਵੀ ਕਿਸੇ ਜ਼ਿਲ੍ਹੇ ਦੇ ਵਿੱਚ ਹੈਗਾ ਤੇ ਔਰੇਂਜ ਅਲਰਟ ਵੀ ਜਿਹੜਾ ਉਹ ਕਈ ਜ਼ਿਲ੍ਹਿਆਂ ਦੇ ਵਿੱਚ ਹੈਗਾ। ਤਾਂ ਸੱਤ ਤਰੀਕ ਤੱਕ Punjab ਦੇ ਵਿੱਚ ਬਰਸਾਤ ਉਹ ਭਾਰੀ ਪੈ ਸਕਦੀ ਹੈ, ਗੜੇਮਾਰੀ ਵੀ ਕਿਤੇ ਕਿਤੇ ਹੋ ਸਕਦੀ ਹੈ। ਤਾਂ ਵਧੇਰੇ ਅਪਡੇਟਸ ਨਾਲ ਜੁੜੋ। ਕੈਮਰਾਮੈਨ ਸਨੀ ਨਾਲ ਸਨਮਜੀਤ ਸਿੰਘ ਭੱਲਾ, Jan Hetaishi, ਲੁਧਿਆਣਾ। ਧੰਨਵਾਦ।